ਜੀ ਸਰ ਅੱਜ ਆ ਕੇ ਸੇਵਾ ਲਈ ਆਇਆ ਹਾਂ ਕਿ ਕੀ ਕਹਿਣਾ ਚਾਹੂंगे ਅ ਸੀਐਮ ਸਾਹਿਬ ਨੇ ਤੇ ਡੀਜੀ ਸਾਹਿਬ ਨੇ ਇੱਕ ਆਪਰਚੂਨਿਟੀ ਦਿੱਤੀ ਹੈ ਜੀ ਆ ਕਿ ਮੈਂ ਉਸ ਕਾਵਨ ਧਰਤੀ ਦੇ ਉੱਤੇ ਤੌਰ ਆਪਣਾ ਡੀਏਜੀ ਦਾ ਸਫਰ ਸ਼ੁਰੂ ਕਰਾਂ ਕਿ ਮੇਰੇ ਲਈ ਫੌਤ ਹੀ ਦਾ ਸਰਵੋਤਮ ਨੇ ਦਿੱਤੀ ਇੱਕ ਦਾਤ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਅ ਅਸੀਂ ਸਤੰਭਈ ਨਾਲ ਆਪਣੇ ਫਰਜ਼ਾਂ ਨੂੰ ਨਿਭਾ

ਉਹਦੇ ਜੇ ਕੋਈ ਵਾਅਦਾ ਕਰਾਂਗੇ ਜਾਂ ਕੋਈ ਉਸ ਨੂੰ ਹੋਰ ਪੇਤਰ ਕਰਾਂਗੇ ਉਸ ਸਮੇਂ ਸਮੇਂ ਸਿਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਹਾਂਗੇ ਬਟ ਜੋ ਮੇਰੇ ਇਸ ਤੋਂ ਪਹਿਲਾਂ ਜਿਹੜੇ ਮੇਰੇ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਏ ਆ ਕਿ ਮੈਂ ਕੋਸ਼ਿਸ਼ ਕਰਾਂਗਾ ਕਿ ਉਹੀ ਅੱਛਾ ਕੰਮ ਕਰ ਕਰਾ ਸਕਾਂ। ਆਲਰੇਡੀ ਜਿਹੜੇ ਨੌਜਵਾਨ ਹੈ ਉਹ ਲਗਾਤਾਰ ਰੋਡੀਆਂ ਜਿਸ ਮੋਤੀ ਫਰੀਦਾ ਗੋਰਾ ਗੁਰੂਆਪੀਰਾ ਦੀ ਧਰਤੀ ਹੈ ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਸਾਰਾ ਜਿਹੜਾ ਅਸੀਂ ਬੇਸ਼ਰਮੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਅਸੀਂ ਜਿਹੜੀ ਨਸ਼ੇ ਦੇ ਦਲਦਲ ਦੇ ਵਿੱਚ ਫਸ ਰਹੇ ਹਾਂ ਅਸੀਂ ਉਸ ਤੋਂ ਮਿੱਟੀਏ ਮੇਨ ਸਟ੍ਰੀਮ ਦੇ ਚਾਈਏ ਬੇਸ਼ਦੀ ਚੜ੍ਹਦੇ ਵਿੱਚ ਅਸੀਂ ਆਪਾਂ ਵੱਲ ਚੜ ਕੇ ਆਪਣਾ ਹਿਸਾਬਾ ਇਹ ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਕਿੱਤਾ ਸਿੱਖੀਏ ਆਪਣੇ ਆਤਮ ਨਿਰਭਰ ਹੋਈਏ ਮੈਂ ਤਾਂ ਸਾਰਿਆਂ ਨੂੰ ਨੌਜਵਾਨਾਂ ਨੂੰ ਇਹ ਸੀ ਪੀਕ ਤੁਰ ਤੁਸੀਂ ਗੈਂਗਸਟਰ ਜਿੰਨੇ ਵੀ ਵਾਰੋਂ ਵੀ ਗੈਂਗਸਟਰਾਂ ਲਈ ਹੁੰਦੇ ਨੇ ਗੈਂਗਸਟਰਾਂ ਦੇ ਉੱਤੇ ਕਾਫੀ ਜਿਹੜੀ ਥੱਲ ਪਈ ਪੰਜਾਬ ਦੇ ਵਿੱਚ ਤੁਸੀਂ ਬਹੁਤ ਵੱਡੇ ਲੈਵਲ ਦੇ ਉੱਤੇ ਕੰਮ ਕੀਤਾ ਇਸ ਏਰੀਆ ਦੀ ਥੋੜੀ ਜਿਹੀ ਪ੍ਰੋਬਲਮ ਸੀ ਜਿਹਨੂੰ ਸਮਝਦੇ ਪੁਲਿਸ ਕਰਦੇ ਕਿ ਮਤਲਬ ਸੈਟ ਸੌ ਚਾਰੇ ਅਸਿਸਟੈਂਟ ਸਾਹਿਬ ਬੈਠੇ ਨੇ ਉਡਾਲਾ ਹੋ ਜਾਏਗਾ ਅੰਮ੍ਰਿਤਸਰ ਰੂਲ ਦੇ ਵਿੱਚ ਸੈਂਟਰਲ ਕੌਂਸਲ ਜਾਂ ਗੈਂਗਸਟਰਾਂ ਦਾ ਕੁਝ ਦਬਦਬਾ ਸੀ ਉਸ ਲੈਵਲ ਦੇ ਤੋਂ ਲਗਾਤਾਰ ਦੇ ਉੱਤੇ ਜਾਂ ਸਪੈਸ਼ਲ ਇਨੀਸ਼ੀਏਟਿਵ ਕੀ ਲੋਕਾਂ ਨੂੰ امن شانتی ਜਿਹੜੀ ਹੈ امن شانتی ਨਾਲ ਲੋਕ ਲੈ ਸਕਣ ਉਹ ਗੈਕਸ ਦਾ ਦਬਦਬਾ ਜਿਹੜਾ ਤੁਹਾਡਾ ਘਟਾਇਆ ਜਾ ਸਕਦਾ ਜੁਨਾ تفصیلی کوسچن ਕੀਤਾ بڑا ਗਲਟ ਹੈਗਾ ਚੈਲੰਜਸ देयर ਪਰ ਅਸੀਂ ਅਸ਼ੋਰ ਕਰਦੇ ਹਾਂ ਕਿ ਉਹਦੀ ਟੀਮ ਜਿਹੜੀ ਬਰੇ ਆਸਪਾਸ ਹੈ ਜੀ ਅਸੀਂ ਹੋਂਦੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਦੇਵਾਂਗੇ ਔਰ ਜਿਹੜਾ ਦੇਸ਼ ਦਾ ਕਾਨੂੰਨ ਹੈ ਉਹੀ ਇੱਥੇ ਰਾਜ ਕਰੇਗਾ ਨਾ ਕਿ ਕੋਈ ਜਦ ਲਾਇਆ ਵੀ ਇਸੇ ਕਰਕੇ ਗਿਆ ਤੁਹਾਨੂੰ ਇਹ ਸਰਕਾਰ ਤੇ ਮੇਰੇ ਡਿਜੀਸ ਆ ਬਿੱਤਰ ਜਾਂਦੇ ਮੈਂ ਇਸ ਵਾਰ ਕੀ ਕਰਾਂ ਸਰ ਬਾਰਡਰ ਏਰੀਆ ਦੇ ਵਿੱਚ ਜਿੱਨਾ ਕੋ ਲੋ ਹੱਲੇ ਵੀ ਖੇਪਾ ਮੰਗਵਾਇਦਾਰੀਆਂ ਪਾਕਿਸਤਾਨ ਤੋਂ ਆ ਰੀਆਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੀਦਾ ਚੇਤਾਵਨੀ ਤਾਂ ਪੰਜਾਬ ਪੁਲਿਸ ਦੇ ਸੈਕੰਡ ਟੂ ਨਨ ਪੰਜਾਬ ਪੁਲਿਸ ਨੇ ਬੜੇ ਛੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਆਪਣੇ ਕੀਤੇ ਹੈਗੇ ਨੇ ਇੰਨੇ ਔਫਾ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਨੇ ਵੇਸ਼ਾਂ ਉੱਪਰ ਕੇ ਆਈਏ ਜਿਹੜੀਆਂ ਖੇਪਾ ਆ ਰੀਆਂ ਸੀ ਇਹਨਾਂ ਤੇ ਇੱਕ ਇਹਨਾਂ ਨਾਲ ਰਲ ਮਿਲ ਕੇ ਜੋ ਵੀ ਬੀਐਸਐਫ ਜੜੀਆਂ ਦੂਜੀ ਏਜੰਸੀਆਂ ਐ ਕੁਫੀ ਐਜੰਸੀਆਂ ਨਾਲ ਨਰਮ ਮੀਟੇ ਜਿਹੀ ਰਣਨੀਤੀ ਬਣਾਵਾਂਗੇ ਅੰਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅੱਛੇ ਰਿਜ਼ਲਟ ਦੇਵਾਂਗੇ ਇਹ ਅਸਰ ショ ਸਰ ਪਬਲਿਕ ਦੇ ਨਾਲ ਕਾਫੀ ਤੁਹਾਡਾ ਰਹਿ ਹਮੇਸ਼ਾ ਤੁਸੀਂ ਜਿੱਥੇ ਵੀ ਰਹੇ ਹੋ ਮਤਲਬ ਐਸਐਸਪੀ ਕੀ ਜਾਂ ਜਿੱਥੇ ਪਬਲਿਕ ਨੂੰ ਤੁਸੀਂ ਕਾਫੀ ਪ੍ਰੈਕਟਿਸ ਦਿੰਦੇ ਹੋ ਰੇਂਜ ਵਟੀਆਂ ਪਬਲਿਕ ਦੇ ਨਾਲ ਉਸੇ ਤਰ੍ਹਾਂ ਦਾ ਹੀ ਤਾਲਮੋਲ ਰਹੇਗਾ ਜੀ ਅਸੀਂ ਆਪ ਲੋਕਾਂ ਕੋਲੇ ਜਾਵਾਂਗੇ ਅਸੀਂ ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸਭ ਦਾ ਵੀ ਜਿਹੜੀ ਰੀਤ ਹੈ ਜੀ ਉਹ ਕਿ ਸੇਵਾ ਭਾਵ ਉਹ ਸਾਨੂੰ ਉਸ ਨਾਲ ਉਸਤੇ ਹੀ ਅਮਲ ਕਰਨਾ ਚਾਹੀਦਾ ਤੇ ਬਿਲਕੁਲ ਪਬਲਿਕ ਨੂੰ 24 ਘੰਟੇ 24x7 ਮੈਂ अवेलेबल ਆ ਮੇਰੇ ਆਫੀਸਰਸ ਦੇ ਕੋਲ